ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਇੱਕ ਹੋਰ ਨਵਾਂ ਘਰ ਤੁਹਾਡੇ ਲਈ ਲੈ ਕੇ ਆਏ ਆ। ਬਿਲਕੁਲ ਬ੍ਰੈਂਡ ਨਿਊ ਕੋਠੀ ਆ ਜੀ ਵਿਕਣ ਵਾਸਤੇ ਜਿਹੜੀ ਆਈ ਆ। ਕਾਰਨਰ ਕੋਠੀ ਆ, Location ਆ ਜੀ Sarabha Nagar Extension phase 1, Pakhowal road, Ludhiana. ਤੇ ਅੰਦਰੋਂ ਦੇਖੋ, ਸਪੇਸ ਬਹੁਤ ਹੀ ਖੁੱਲੀ ਛੱਡੀ ਗਈ ਆ ਜੀ ਇਹਨਾਂ ਨੇ ਗੱਡੀ ਖੜਾਉਣ ਵਾਸਤੇ, ਤੇ ਸਾਈਡ ਤੇ ਵੀ ਤੁਸੀਂ ਟੂ ਵੀਲਰ ਖੜਾ ਕਰ ਸਕਦੇ ਹੋ, ਤੇ ਛੋਟਾ ਜਿਹਾ ਜਿਹੜਾ ਵਾਸ਼ਿੰਗ ਏਰੀਆ ਵੀ ਤੁਹਾਨੂੰ ਦਿੱਤਾ ਗਿਆ ਵਾ। ਅੰਦਰੋਂ ਦਿਖਾ ਦਿੰਦੇ ਆ ਤੁਹਾਨੂੰ। ਤੇ ਆਹ ਦੇਖੋ ਜੀ, ਪੂਰੀ ਨਵੇਂ ਸਟਾਈਲ ਦੀ ਕੋਠੀ ਆ ਜੀ, ਪੂਰੀ ਲਗਜ਼ਰੀ ਲੁੱਕ ਦੇਣ ਦੀ ਕੋਸ਼ਿਸ਼ ਦਿੱਤੀ ਹੋਈ ਹੈ। ਇਹਦਾ ਸਾਈਜ਼ 125 ਗਜ ਆ ਜੀ, 125 ਗਜ ਦੀ ਇਹ ਕੋਠੀ ਆ। ਸਾਰਾ ਟਾਈਲਾਂ ਦਾ ਕੰਮ ਹੋਇਆ, ਪੂਰੀ ਜਿਹੜੀ ਮਾਡੂਲਰ ਕਿਚਨ ਆ ਜੀ, ਤੇ ਟੂ ਬੈੱਡਰੂਮ ਤੁਹਾਨੂੰ ਥੱਲੇ ਮਿਲ ਜਾਣਗੇ। LED panel check ਕਰ ਲਓ ਜੀ। ਤੇ ਪਹਿਲਾ ਜਿਹੜਾ ਤੁਹਾਨੂੰ ਬੈੱਡਰੂਮ ਦਿਖਾ ਦਿੰਦੇ ਆ, ਇਹ ਫਸਟ ਬੈੱਡਰੂਮ ਆ ਜੀ। ਇਹਦੇ ਵਿੱਚ ਤੁਹਾਨੂੰ ਅਲਮੀਰਾ ਜਿਹੜੀ ਨਾਲ ਦਿੱਤੀ ਜਾਊਗੀ, ਕਪਬੋਰਡ ਕਹਿ ਲਓ। ਇਹ ਹਾਲੇ ਜਿਹੜਾ ਸਫਾਈ ਦਾ ਸਾਰਾ ਕੰਮ ਕੀਤਾ ਜਾ ਰਿਹਾ, ਤੁਹਾਨੂੰ ਪੂਰਾ ਫਿਨਿਸ਼ ਕਰਕੇ ਇਹ ਦਿੱਤਾ ਜਾਊਗਾ ਜੀ। ਤੇ ਬਾਥਰੂਮ ਚੈੱਕ ਕਰੋ, ਇਹਦੇ ਵਿੱਚ ਵੀ ਜੋ ਵੀ ਫਿਟਿੰਗ ਹੋਣ ਵਾਲੀ ਆ ਉਹ ਕਰਕੇ ਦਿੱਤੀ ਜਾਊਗੀ, ਹਾਲੇ ਫਿਟਿੰਗ ਬਾਕੀ ਆ ਜੀ। ਇਹਦੇ ਨਾਲ ਹੀ ਤੁਹਾਨੂੰ ਆ ਸਟੋਰ ਯੂਜ਼ ਕਰ ਸਕਦੇ ਹੋ, ਜੇ ਤੁਸੀਂ ਚਾਹੁੰਦੇ ਹੋ ਤਾਂ ਡਰੈਸਿੰਗ ਏਰੀਆ ਵੀ ਤੁਸੀਂ ਬਣਾ ਸਕਦੇ ਹੋ, ਇਹ ਤੁਹਾਡੀ ਰਿਕੁਆਇਰਮੈਂਟ ਆ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਜਿਹੜੀ ਅਲਮੀਰਾ ਉੱਪਰ ਡਾਊਨ ਸੀਲਿੰਗ ਦਾ ਕੰਮ ਹੋਇਆ ਵਾ, ਤੇ ਪ੍ਰੋਪਰ ਸਨਮਾਈਕਾ ਜਿਹੜਾ ਬਹੁਤ ਵਧੀਆ ਇਹਨੂੰ ਲਾਇਆ। LED panel ਤੁਹਾਨੂੰ ਨਾਲ ਦਿੱਤਾ ਜਾਊਗਾ ਜੀ। ਇਹ ਬਾਹਰੋਂ ਪੂਰਾ ਖੁੱਲ੍ਹਾ ਹਾਲ ਬਣਾਇਆ ਵਾ ਤੇ ਕਾਰਨਰ ਕੋਠੀ ਆ। ਇੱਧਰੋਂ ਤੁਹਾਨੂੰ ਦੋ ਗੇਟ ਮਿਲ ਜਾਣਗੇ। ਆਹ ਗੇਟ ਆ ਜੀ ਛੋਟਾ, ਇਹਨੂੰ ਤੁਸੀਂ ਜੇ ਰੈਂਟ 'ਤੇ ਦੇਣਾ ਚਾਹੁੰਦੇ ਹੋ ਯੂਜ਼ ਕਰ ਸਕਦੇ ਹੋ, ਜੇ ਨਹੀਂ ਦੇਣਾ ਤਾਂ ਵੀ ਤੁਹਾਡੇ ਯੂਜ਼ ਲਈ ਇਹ ਤੁਸੀਂ ਆਪਣੇ ਯੂਜ਼ ਲਈ ਕਰ ਸਕਦੇ ਹੋ ਇਹ। ਅਤੇ ਬਾਕੀ ਇਹਦੀ ਫੇਸਿੰਗ ਜਿਹੜੀ ਕੋਠੀ ਦੀ ਆ ਜੀ ਵੈਸਟ ਅਤੇ ਨਾਰਥ। ਆਹ ਦੂਜਾ ਰੂਮ ਆ ਜੀ, ਬੈੱਡਰੂਮ ਨੰਬਰ 2। ਇਹਦੇ ਵਿੱਚ ਵੀ ਸੇਮ ਤੁਹਾਨੂੰ ਅਲਮੀਰਾ, ਕਪਬੋਰਡ ਇਹ ਦਿੱਤੇ ਜਾ ਰਹੇ ਨੇ। ਇਹਦੇ ਨਾਲ ਆਹ ਬਾਥਰੂਮ ਤੁਹਾਨੂੰ ਮਿਲੂਗਾ ਜੀ, ਇਹਦੇ ਵਿੱਚ ਵੀ ਪ੍ਰੋਪਰ ਫਿਟਿੰਗ ਸਾਰੀ ਜਿਹੜੀ ਵੀ ਰਹਿੰਦੀ ਆ ਉਹ ਕਰਕੇ ਦਿੱਤੀ ਜਾਊਗੀ। ਅਤੇ ਇਹ ਆ ਜੀ ਵੈਂਟੀਲੇਸ਼ਨ ਅਤੇ ਪਿੱਛੇ ਵਾਸ਼ਿੰਗ ਏਰੀਆ ਜਿਹੜਾ ਤੁਹਾਨੂੰ ਦਿੱਤਾ ਜਾਊਗਾ। 125 ਗਜ ਦੇ ਵਿੱਚ ਪ੍ਰੋਪਰ ਜਿਹੜਾ ਨਕਸ਼ਾ ਬਣਾਇਆ ਗਿਆ ਵਾ, ਬੜੀ ਬੜੀ ਸਮਝਦਾਰੀ ਦੇ ਨਾਲ ਸਾਰੀ ਜਗ੍ਹਾ ਨੂੰ ਯੂਜ਼ ਕੀਤਾ ਹੋਇਆ ਵਾ, ਤੁਸੀਂ ਚੈੱਕ ਕਰ ਲਓ। ਬਾਕੀ ਬਾਹਰ ਆਹ ਦਰਵਾਜ਼ਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵੀ ਬਾਹਰ ਜਾਂਦਾ ਵਾ ਜੀ। ਅਤੇ ਹੁਣ ਤੁਹਾਨੂੰ ਆਪਾਂ ਫਸਟ ਫਲੋਰ 'ਤੇ ਵੀ ਦਿਖਾ ਦਿੰਦੇ ਹਾਂ। ਪੌੜੀ ਬਾਹਰੋਂ ਆ ਜੀ, ਤੁਸੀਂ ਇਹਨੂੰ ਰੈਂਟ ਦੇ ਪਰਪਜ਼ ਲਈ ਬਹੁਤ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਅਤੇ ਤੁਹਾਨੂੰ ਉੱਪਰ ਵੀ ਕਿਚਨ ਮਿਲੂ, ਤੁਹਾਨੂੰ ਦਿਖਾਉਂਦੇ ਆ ਜਾ ਕੇ। ਸੇਮ ਜੋ ਥੱਲੇ ਆ ਉਹੀ ਤੁਹਾਨੂੰ ਉੱਪਰ ਵੀ ਦੇਖਣ ਨੂੰ ਮਿਲੂਗਾ। ਥੋੜ੍ਹੀ ਲੋਕੈਲਿਟੀ ਵੀ ਤੁਹਾਨੂੰ ਨਜ਼ਰ ਆ ਰਹੀ ਹੈ, ਬਹੁਤ ਵਧੀਆ ਲੋਕੈਲਿਟੀ ਆ। ਅਤੇ ਆ ਚੈੱਕ ਕਰਦੇ ਹਾਂ ਆਪਾਂ ਅੰਦਰ ਜਾ ਕੇ ਜੀ। ਬਾਹਰ ਗੈਲਰੀ ਆ ਜਿਹੜੀ, ਉਹ ਵੀ ਤੁਸੀਂ ਦੇਖ ਲਓ। ਆ ਦੇਖੋ, ਪੂਰਾ ਕਾਰਨਰ ਦਾ ਇਹ ਮਕਾਨ ਆ ਜੀ। ਇਹ ਜਿਹੜੀ ਰੇਲਿੰਗ ਵਗੈਰਾ ਜੋ ਵੀ ਕੁਛ ਰਹਿੰਦਾ ਤੁਹਾਨੂੰ ਨਜ਼ਰ ਆ ਰਿਹਾ ਵਾ, ਉਹ ਸਾਰਾ ਕੰਪਲੀਟ ਕਰਕੇ ਤੁਹਾਨੂੰ ਇਹ ਦਿੱਤਾ ਜਾਊਗਾ। ਉੱਪਰ ਵੀ ਦੇਖੋ, ਉਹ ਸੇਮ ਉੱਦਾਂ ਹੀ ਸਾਰਾ ਵਾ ਜੋ ਥੱਲੇ ਸੀ। ਟਾਇਲ ਆ ਜਿਹੜੀ ਉਹ ਸਫਾਈ ਹੋ ਰਹੀ ਆ, ਅਪੋਕਸੀ ਭਰੀ ਗਈ ਆ, ਕੋਈ ਗਰੋਟ ਨਹੀਂ ਭਰਿਆ ਕਿ ਕੱਲ੍ਹ ਨੂੰ ਇਹ ਨਿਕਲਣ ਦੀ ਕੋਈ ਕੰਪਲੇਂਟ ਨਹੀਂ ਆਉਣੀ। ਬਾਕੀ ਥੱਲੇ ਵਾਂਗੂ ਆਹ ਪਹਿਲਾ ਕਮਰਾ ਵਾ ਜੀ, ਚੈੱਕ ਕਰ ਲਓ। ਸੇਮ ਉਹੀ ਤੁਹਾਨੂੰ ਕਪਬੋਰਡ ਮਿਲ ਜਾਣਗੇ ਅਤੇ ਉਹੀ ਵਾਸ਼ਰੂਮ ਸੇਮ ਸਾਈਜ਼ ਦਾ ਸਟੋਰ ਤੁਹਾਨੂੰ ਮਿਲ ਜੂਗਾ ਜੀ, ਸਟੋਰ ਜਾਂ ਡਰੈਸਿੰਗ ਜੋ ਵੀ ਤੁਸੀਂ ਯੂਜ਼ ਕਰਨਾ। ਇਹ ਦੂਜਾ ਕਮਰਾ ਆ ਗਿਆ ਜੀ, ਇਹਦੇ ਵਿੱਚ ਵੀ ਸੇਮ ਉਹੀ ਉੱਦਾਂ ਹੀ ਕਪਬੋਰਡ, ਉੱਦਾਂ ਹੀ ਤੁਹਾਨੂੰ ਬਾਹਰ ਵਾਸ਼ਿੰਗ ਏਰੀਆ, ਆਹ ਵਾਸ਼ਰੂਮ ਮਿਲ ਜੂਗਾ ਜੀ। ਇਹਦੇ ਵਿੱਚ ਜੋ ਵੀ ਫਿਟਿੰਗ ਆ ਸਾਰੀ ਤੁਹਾਨੂੰ ਪ੍ਰੋਪਰ ਕੰਪਲੀਟ ਕਰਕੇ ਦਿੱਤੀ ਜਾਊਗੀ। ਬਹੁਤ 125 ਗਜ ਦੇ ਹਿਸਾਬ ਨਾਲ ਖੁੱਲ੍ਹੇ ਡੁੱਲੇ ਰੂਮ ਨੇ ਅਤੇ ਥੋੜ੍ਹੇ ਜਿਹੇ ਵੱਖਰੇ ਜਿਹੇ ਸਟਾਈਲ ਨਾਲ ਬਣਾਏ ਗਏ ਨੇ। ਨਹੀਂ ਸਾਰੇ ਤਕਰੀਬਨ ਦੋ ਰੂਮ ਇਕੱਠੇ ਬਣਾਉਂਦੇ ਨੇ, ਇਹਦੇ 'ਚ ਥੋੜ੍ਹਾ ਜਿਹਾ ਕੁਝ ਅਲੱਗ ਕੀਤਾ ਗਿਆ ਵਾ। ਅਤੇ ਓਪਨ ਕਿਚਨ ਤੁਹਾਨੂੰ ਮਿਲੂਗੀ, ਲਾਈਟਿੰਗ ਪ੍ਰੋਪਰ ਆ ਜੀ, ਹਾਲੇ ਪੂਰੀਆਂ ਲਾਈਟਾਂ ਨਹੀਂ ਜਗ ਰਹੀਆਂ। ਇਹ ਕਿਚਨ ਦੇਖ ਲਓ ਜੀ ਉੱਪਰ ਵਾਲੀ। ਆ ਜਾਓ ਹੁਣ ਚੱਲਦੇ ਹਾਂ ਜੀ ਉੱਪਰ, ਤੁਹਾਨੂੰ ਵਿਊ ਦਿਖਾਉਂਦੇ ਹਾਂ ਉੱਪਰੋਂ ਕੀ ਵਿਊ ਨਜ਼ਰ ਆਉਂਦਾ ਆਲੇ ਦੁਆਲੇ ਦਾ। ਇੱਥੇ ਵੀ ਰੇਲਿੰਗ ਜਿਹੜੀ ਰਹਿੰਦੀ ਆ ਉਹ ਲਵਾ ਕੇ ਦਿੱਤੀ ਜਾਊਗੀ ਤੁਹਾਨੂੰ। ਅਤੇ ਮੇਨ ਗੱਲ ਦੇਖੋ ਜੀ, ਉੱਪਰ ਵੀ ਜਿਹੜਾ ਟਾਇਲ, ਛੱਤ ਦੇ ਉੱਤੇ ਟਾਇਲ ਲਗਾਈ ਗਈ ਆ, ਕੋਈ ਵੀ ਕੱਚਾ ਕੰਮ ਨਹੀਂ ਆ। ਅਤੇ ਇਹ ਸਾਰੀ ਜਿਹੜੀ ਤੁਸੀਂ ਦੇਖ ਰਹੇ ਹੋ ਸੀਮੈਂਟਡ ਟਾਇਲ ਆ ਅਤੇ ਮਮਟੀ ਵੀ ਚੈੱਕ ਕਰੋ। ਬਹੁਤ ਹੀ ਵਧੀਆ ਢੰਗ ਨਾਲ ਕੋਠੀ ਬਣਾਈ ਇਹ ਜਾ ਰਹੀ ਹੈ ਜੀ।